ਕੀ ਕੋਈ ਕਿਸੇ ਜੱਜ ਨੂੰ ਵੀ ਸਰੇਆਮ ਮਰਵਾ ਸਕਦਾ ਹੈ? ਉਹ ਵੀ ਉਸ ਸਮੇਂ ਜਦੋਂ ਉਹ ਆਪਣੇ ਘਰ ਦੇ ਕੋਲ ਹੋਵੇ, ਸੀਐਮ ਸਿਟੀ ਹੋਵੇ ਉਹ, ਅਤੇ ਪੋਲੋ ਗਰਾਊਂਡ ਦੇ ਵਿੱਚ ਜਿੱਥੇ ਕੋਈ ਵੀ ਵਿਅਕਤੀ, ਕੋਈ ਵੀ ਲੋਕ ਆਸਾਨੀ ਦੇ ਨਾਲ ਆ ਜਾ ਸਕਦੇ ਨੇ, ਉੱਥੇ ਇੱਕ ਜੱਜ ਸੈਰ ਕਰ ਰਿਹਾ ਹੋਵੇ ਤੇ ਉਸ ਦੀ ਜਾਨ ਲਈ ਜਾਵੇ। ਇਹ ਘਟਨਾ ਵਾਪਰੀ ਹੈ, ਪਰ ਕਿਵੇਂ ਵਾਪਰੀ ਹੈ, ਕਿਉਂ ਵਾਪਰੀ ਹੈ, ਇਸ ਦੇ ਪਿੱਛੇ ਕੀ ਸਿਰਫ ਉਸ ਆਸ਼ਕੀ ਦਾ ਚੱਕਰ ਸੀ ਜਿਸ ਦੇ ਨਾਲ ਉਹ ਪਿਆਰ ਕਰਦਾ ਸੀ ਜੱਜ, ਹਾਲਾਂਕਿ ਵਿਆਹਿਆ ਹੋਇਆ ਸੀ ਜੱਜ, ਕੀ ਉਸ ਦੇ ਇਹ ਸਿਰਫ ਪਿਆਰ ਦਾ ਚੱਕਰ ਸੀ ਜਾਂ ਫਿਰ ਉਸ ਕੁੜੀ ਦਾ ਵੀ ਕਿਤੇ ਹੋਰ ਅਫੇਅਰ ਚੱਲ ਰਿਹਾ ਸੀ ਜਿਸ ਦੇ ਚਲਦੇ ਇਹ ਸਭ ਕੁਝ ਹੋਇਆ? ਕੀ ਸੀ ਇਹ ਪੂਰੀ ਘਟਨਾ? ਇੱਕ ਜੱਜ ਦੀ ਜਾਨ ਕਿਵੇਂ ਇੰਨੀ ਆਸਾਨੀ ਦੇ ਨਾਲ ਲੈ ਲਈ ਜਾਂਦੀ ਹੈ? ਦੱਸਦੇ ਹਾਂ।
ਪਟਿਆਲਾ ਦਾ ਇੱਕ ਬਹੁਤ ਚਰਚਿਤ ਕੇਸ, ਜਿਸ ਦੇ ਵਿੱਚ ਜੱਜ ਨੂੰ ਸਰੇਆਮ ਹੀ ਮਾਰ ਦਿੱਤਾ ਗਿਆ। ਚੰਗਾ ਭਲਾ ਹੱਟਾ ਕੱਟਾ ਸਿਹਤਮੰਦ ਜੱਜ ਜੋ ਕਿ ਆਪਣੇ ਘਰ ਤੋਂ ਨਿਕਲਿਆ ਸੀ। ਹਾਲਾਂਕਿ ਉਹ ਹਰ ਰੋਜ਼ ਆਪਣੇ ਨੌਕਰ ਨੂੰ ਜਾਂ ਫਿਰ ਆਪਣੇ ਕੁੱਤੇ ਨੂੰ ਨਾਲ ਲੈ ਕੇ ਜਾਂਦਾ ਹੁੰਦਾ ਸੀ, ਪਰ ਮਾੜੀ ਕਿਸਮਤ ਦੇ ਨਾਲ ਉਸ ਦਿਨ ਉਹ ਇਕੱਲਾ ਚਲਾ ਗਿਆ। ਕੁਝ ਦੇਰ ਬਾਅਦ ਘਰ ਦੇ ਵਿੱਚ ਫੋਨ ਆਉਂਦਾ ਹੈ ਅਤੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਹਾਡਾ ਪਤੀ ਕਿੱਥੇ ਹੈ, ਜਾ ਕੇ ਉਸ ਨੂੰ ਦੇਖਿਆ ਜਾਵੇ। ਪਤਨੀ ਨੂੰ ਇਹੀ ਸੀ ਕਿ ਨੌਕਰ ਨਾਲ ਗਿਆ ਹੈ, ਪਰ ਜਿਵੇਂ ਹੀ ਉਹ ਘਰ ਦੇ ਬਾਹਰ ਜਾ ਕੇ ਨੌਕਰ ਨੂੰ ਦੇਖਦੀ ਹੈ ਕਿ ਉਹ ਇੱਥੇ ਹੀ ਬੈਠਾ ਹੈ, ਤਾਂ ਉਹ ਆਖਦਾ ਹੈ ਕਿ ਅੱਜ ਸਾਹਿਬ ਇਕੱਲੇ ਹੀ ਚਲੇ ਗਏ। ਪਰ ਇਹ ਨਹੀਂ ਪਤਾ ਸੀ ਕਿ ਉਹ ਜਿਹੜੇ ਫੋਨ ਕਾਲ ਤੇ ਗੱਲ ਦੱਸੀ ਜਾ ਰਹੀ ਹੈ, ਉਹ ਸੱਚ ਹੋ ਸਕਦੀ ਹੈ, ਉਹ ਡਰਾ ਦੇਣ ਵਾਲੀ ਸੀ, ਕਿਉਂਕਿ ਚਿੰਤਾ ਇਹੀ ਜ਼ਾਹਿਰ ਕੀਤੀ ਗਈ ਸੀ ਕਿ ਕੁਝ ਨਾ ਕੁਝ ਗਲਤ ਜ਼ਰੂਰ ਹੋਇਆ ਹੈ। 6 ਮਹੀਨੇ ਪਹਿਲਾਂ ਜਦੋਂ ਇਹ ਸਾਰੀ ਗੱਲਬਾਤ ਖੁੱਲ੍ਹਦੀ ਹੈ ਤਾਂ ਪੁਲਿਸ ਵਾਲਿਆਂ ਦਾ ਇੱਕ ਲਿੰਕ ਜੁੜਦਾ ਹੈ ਅਤੇ ਇਸ ਦੇ ਪਿੱਛੇ ਦੀ ਕਹਾਣੀ ਸ਼ੁਰੂ ਹੁੰਦੀ ਹੈ। ਜ਼ਿਕਰ ਹੋਇਆ ਕਿ ਇੱਥੇ ਇੱਕ ਯੂਨੀਵਰਸਿਟੀ ਦੇ ਵਿੱਚ, ਪੰਜਾਬ ਦੀ ਇਹ ਗੱਲ ਆ, ਪਟਿਆਲੇ ਦੀ ਘਟਨਾ ਹੈ, ਜਿੱਥੇ ਯੂਨੀਵਰਸਿਟੀ ਦੇ ਵਿੱਚ ਇੱਕ ਪਿੰਡ ਦਾ ਗ੍ਰੰਥੀ ਕਾਰ ਦੇ ਅੰਦਰ ਮੌਜੂਦ ਸੀ ਅਤੇ ਉਸ ਦੇ ਨਾਲ ਸੋਹਣੀ ਡਾਕਟਰਨੀ ਬੈਠੀ ਹੋਈ ਸੀ। ਗੁਰਸਿੱਖ ਆਦਮੀ ਗੱਡੀ ਦੇ ਵਿੱਚ ਅਤੇ ਨਾਲ ਹੀ ਡਾਕਟਰਨੀ। ਜਦੋਂ ਸਭ ਕੁਝ ਸ਼ੱਕੀ ਦੇਖਿਆ ਗਿਆ ਤਾਂ ਉਹਨਾਂ ਤੋਂ ਆਇਡੈਂਟੀਟੀ ਮੰਗੀ ਗਈ। ਯੂਨੀਵਰਸਿਟੀ ਦੇ ਅੰਦਰ ਵੀ ਅਜਿਹਾ ਕੋਈ ਕਰ ਸਕਦਾ ਬੈਠ ਕੇ, ਕਿਸੇ ਨੇ ਨਹੀਂ ਸੋਚਿਆ ਸੀ। ਪਹਿਲਾਂ ਉਹਨਾਂ ਤੇ ਦਬਾਅ ਬਣਾਇਆ ਗਿਆ ਕਿ ਸਾਨੂੰ ਦੱਸਿਆ ਜਾਵੇ ਤੁਸੀਂ ਕੌਣ ਹੋ। ਪਹਿਲਾਂ ਉਹ ਆਪਣੀ ਪਛਾਣ ਨੂੰ ਲੁਕਾਉਂਦੇ ਰਹੇ, ਪਰ ਬਾਅਦ ਦੇ ਵਿੱਚ ਡਾਕਟਰਨੀ ਦੱਸਦੀ ਹੈ ਕਿ ਮੈਂ ਇੱਕ ਰੈਪਿਊਟਿਡ ਪ੍ਰੋਫੈਸ਼ਨ ਦੇ ਨਾਲ ਜੁੜੀ ਹੋਈ ਹਾਂ, ਮੈਂ ਇੱਕ ਵੱਡੀ ਡਾਕਟਰਨੀ ਹਾਂ ਅਤੇ ਇਸ ਮਗਰੋਂ ਉਹਨਾਂ ਨੂੰ ਉੱਥੋਂ ਜਾਣ ਦਿੱਤਾ ਗਿਆ। ਗੱਲਾਂ ਕਰਦੇ ਕਰਦੇ ਦੋਸਤਾਂ ਦੇ ਨਾਲ ਜਦੋਂ ਇਹ ਗੱਲ ਪੁਲਿਸ ਵਾਲਿਆਂ ਦੇ ਜ਼ਿਹਨ ਦੇ ਵਿੱਚ ਆਉਂਦੀ ਹੈ ਕਿ ਇੱਧਰ ਜੱਜ ਦੀ ਜਾਨ ਜਾਣਾ ਅਤੇ ਉਹ ਡਾਕਟਰਨੀ ਇਸ ਦੀ ਪ੍ਰੇਮਿਕਾ ਸੀ, ਤਾਂ ਪੁਲਿਸ ਨੇ ਇਹ ਸਾਰੇ ਲਿੰਕ ਉਸ ਦੇ ਨਾਲ ਜੋੜ ਕੇ ਦੇਖਣੇ ਸ਼ੁਰੂ ਕਰ ਦਿੱਤੇ। ਹੁਣ ਤੱਕ ਇਹ ਇੱਕ ਅੰਨ੍ਹੀ ਗੁੱਥੀ ਸੀ ਜਿਸ ਨੂੰ ਕਿ ਸੁਲਝਾਉਣਾ ਮੁਸ਼ਕਿਲ ਸੀ, ਪਰ ਇਹ ਸੀਐਮ ਦਾ ਸ਼ਹਿਰ ਸੀ। ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਨੇੜੇ ਹੀ ਪੋਲੋ ਗਰਾਊਂਡ ਦੇ ਵਿੱਚ ਇੱਕ ਜੱਜ ਨੂੰ ਇਸ ਤਰ੍ਹਾਂ ਦੇ ਨਾਲ ਖਤਮ ਕਰ ਦੇਣਾ, ਸਰਕਾਰ ਤੇ ਕਾਫੀ ਦਬਾਅ ਬਣਿਆ ਹੋਇਆ ਸੀ, ਕਾਫੀ ਪ੍ਰੈਸ਼ਰ ਸੀ ਕਿ ਇਸ ਕੇਸ ਨੂੰ ਸੋਲਵ ਕੀਤਾ ਜਾਵੇ।
ਤਾਂ ਜਦੋਂ ਇਸ ਨੂੰ ਖੰਗਾਲਿਆ ਜਾਂਦਾ ਹੈ ਤਾਂ ਪਟਿਆਲਾ ਪੁਲਿਸ ਤੇ ਦਬਾਅ ਹੋਣ ਤੋਂ ਬਾਅਦ ਇਸ ਕੇਸ ਨੂੰ ਜਲਦੀ ਹੱਲ ਕਰਨ ਦੀ ਉਹ ਕੋਸ਼ਿਸ਼ ਕਰਦੇ ਨੇ, ਕਿਉਂਕਿ ਇਹ ਮੁੱਦਾ ਸੀ ਜਿਹੜਾ ਉਹ ਵਿਧਾਨ ਸਭਾ ਦੇ ਵਿੱਚ ਵੀ ਗਰਮਾਇਆ ਹੋਇਆ ਸੀ। ਇਹ ਸਾਰੀ ਘਟਨਾ ਤੋਂ ਬਾਅਦ ਹੁਣ ਗੱਡੀ ਦੇ ਵਿੱਚ ਬੈਠਾ ਉਹ ਗ੍ਰੰਥੀ ਆਖਿਰਕਾਰ ਕੌਣ ਸੀ? ਉਸ ਡਾਕਟਰਨੀ ਨੂੰ ਤਾਂ ਸਾਰੇ ਜਾਣਦੇ ਸੀ, ਪਰ ਇਹ ਗ੍ਰੰਥੀ ਸਿੰਘ ਕੌਣ ਸੀ? ਤਾਂ ਪਤਾ ਲੱਗਦਾ ਹੈ ਕਿ ਉਹ ਸਿੰਘਪੁਰਾ ਪਿੰਡ ਦਾ ਗ੍ਰੰਥੀ ਸੀ। ਉੱਥੇ ਪੁਲਿਸ ਪਹੁੰਚਦੀ ਹੈ, ਪਰ ਉਹ ਘਰ ਦੇ ਵਿੱਚ ਨਹੀਂ ਹੁੰਦਾ। ਆਸੇ-ਪਾਸਿਓਂ ਕੁਝ ਜਾਣਕਾਰੀ ਮਿਲਦੀ ਹੈ। ਪਿੰਡ ਵਾਲੇ ਕਹਿੰਦੇ ਨੇ ਕਿ ਉਹ ਬਾਬਾ ਜੀ ਨੇ ਇੱਥੋਂ ਦੇ ਗੁਰੂ ਘਰ ਗਏ ਹੋਣੇ ਨੇ ਜਾਂ ਫਿਰ ਉਹ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਜਾਂਦੇ ਹੀ ਰਹਿੰਦੇ ਨੇ, ਇਸ ਕਰਕੇ ਉਹ ਘਰ ਦੇ ਵਿੱਚ ਨਹੀਂ ਹੋਣੇ। ਇਸ ਮਗਰੋਂ ASI ਨੇ ਨਾਕਾ ਲਵਾ ਕੇ ਕਿਸੇ ਤਰ੍ਹਾਂ ਦੇ ਨਾਲ ਇਸ ਬਾਬੇ ਨੂੰ ਰੁਕਵਾ ਲਿਆ ਜਦੋਂ ਇਹ ਸੰਗਰੂਰ ਤੋਂ ਵਾਪਸ ਆ ਰਿਹਾ ਸੀ। ਸਵਾਲ ਜਵਾਬ ਕੀਤੇ ਗਏ ਤਾਂ ਇੱਕ ਹੋਰ ਫੋਨ ਇਸ ਬਾਬੇ ਦੇ ਕੋਲੋਂ ਮਿਲਿਆ। ਉਹਦੇ ਨੰਬਰਾਂ ਦੀ ਡਿਟੇਲ ਕਢਵਾਈ ਗਈ ਅਤੇ ਇਸ ਦੇ ਵਿੱਚ ਬਹੁਤ ਹੋਰ ਖੁਲਾਸੇ ਹੋਏ। ਜਦੋਂ ਇਹ ਸਾਰਾ ਇੰਸੀਡੈਂਟ ਹੋਇਆ ਤਾਂ ਉਸ ਸਮੇਂ ਰਾਤ ਦੋ ਜਾਣਿਆਂ ਦੀ ਇਸ ਫੋਨ ਤੇ ਗੱਲ ਹੁੰਦੀ ਰਹੀ, ਜਿਸ ਦੇ ਵਿੱਚ ਇੱਕ ਇਹ ਗ੍ਰੰਥੀ ਅਤੇ ਦੂਸਰੀ ਉਹ ਡਾਕਟਰਨੀ ਸੀ। ਦੋਹਾਂ ਦੀ ਮੀਟਿੰਗ ਗੁਰਦੁਆਰਾ ਦੁੱਖ ਨਿਵਾਰਨ ਕੋਲ ਹੋਈ। ਦੋਹਾਂ ਦੇ ਨਾਲ ਗੱਲਬਾਤ ਕੀਤੀ ਗਈ। ਇਹਨਾਂ ਦੀ ਸਟੋਰੀ ਇਸ ਤਰ੍ਹਾਂ ਹੀ ਚੱਲਦੀ ਸੀ, ਪਰ ਇਹ ਫੜੇ ਕਿਵੇਂ ਗਏ ਨੇ, ਉਸ ਦੀ ਅਸਲ ਕਹਾਣੀ ਹੁਣ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਅਸਲ ਕਹਾਣੀ ਇਹ ਸੀ ਕਿ ਇਹ ਦੋਵੇਂ ਜਾਣੇ ਬਚਪਨ ਦੇ ਦੋਸਤ ਸੀ, ਜਿਸ ਦੇ ਵਿੱਚ ਅਸੀਂ ਜੱਜ ਸਾਹਿਬ ਅਤੇ ਇਸ ਡਾਕਟਰਨੀ ਦੀ ਗੱਲ ਕਰ ਰਹੇ ਹਾਂ। ਪਰ ਬਚਪਨ ਤੋਂ ਬਾਅਦ ਜਵਾਨੀ ਦੇ ਵਿੱਚ ਹੋਇਆ ਪਿਆਰ, ਫਿਰ ਵਿਆਹ ਦੀਆਂ ਗੱਲ ਤੱਕ, ਰਿਸ਼ਤੇ ਦੀਆਂ ਗੱਲਾਂ ਤੱਕ ਹੋਣੀਆਂ, ਪਰ ਵਿਆਹ ਨਾ ਹੋ ਪਾਣਾ, ਇਸ ਗੱਲ ਦੀ ਰੜਕ ਸ਼ਾਇਦ ਦੋਹਾਂ ਪਾਸੇ ਸੀ ਜਾਂ ਫਿਰ ਡਾਕਟਰਨੀ ਦੇ ਵੱਲ ਥੋੜ੍ਹੀ ਜ਼ਿਆਦਾ ਸੀ। ਬਚਪਨ ਤੋਂ ਇਹ ਪਿਆਰ ਕਰਦੇ ਸੀ, ਦੋਸਤੀ ਸੀ, ਪਰ ਕਿਸੇ ਤਰ੍ਹਾਂ ਵਿਆਹ ਨਹੀਂ ਹੋ ਪਾਇਆ। ਡਾਕਟਰਨੀ ਦਾ ਵਿਆਹ ਕਿਸੇ ਹੋਰ ਡਾਕਟਰ ਦੇ ਨਾਲ ਹੋ ਗਿਆ ਅਮੀਰ ਘਰ ਦੇ ਵਿੱਚ, ਤੇ ਇਸੇ ਤਰ੍ਹਾਂ ਹੀ ਜੱਜ ਸਾਹਿਬ ਦਾ ਵੀ ਵਿਆਹ ਕਿਤੇ ਹੋਰ ਹੋ ਜਾਂਦਾ ਹੈ। ਇਹਨਾਂ ਦੇ ਪੇਰੈਂਟਸ ਬੜੇ ਚੰਗੇ ਦੋਸਤ ਸੀ, ਇਸ ਕਰਕੇ ਇਹ ਦੋਵੇਂ ਇੱਕ ਦੂਸਰੇ ਦੇ ਪਰਿਵਾਰਾਂ ਨੂੰ ਚੰਗੀ ਤਰ੍ਹਾਂ ਜਾਣਦੇ ਸੀ। ਡਾਕਟਰਨੀ ਡਾਕਟਰ ਦੇ ਨਾਲ ਖੁਸ਼ ਨਹੀਂ ਸੀ ਅਤੇ ਜੱਜ ਸਾਹਿਬ ਵੀ ਜਦੋਂ ਉਹਨਾਂ ਦਾ ਵਿਆਹ ਹੋਇਆ ਸੀ ਤਾਂ ਉਹ ਵੀ ਅਕਸਰ ਡਾਕਟਰਨੀ ਨੂੰ ਆਖਦੇ ਹੁੰਦੇ ਸੀ ਕਿ ਮੈਂ ਆਪਣੀ ਪਤਨੀ ਨੂੰ ਛੱਡ ਦੇਵਾਂਗਾ ਤੇ ਤੇਰੇ ਨਾਲ ਵਿਆਹ ਕਰਵਾ ਲਵਾਂਗਾ, ਜਿਸ ਤਰ੍ਹਾਂ ਦੇ ਨਾਲ ਇਸ ਡਾਕਟਰਨੀ ਦੇ ਵੱਲੋਂ ਦੱਸਿਆ ਗਿਆ। ਤਾਂ ਇਹਨਾਂ ਗੱਲਾਂ ਨੂੰ ਲੈ ਕੇ ਅਕਸਰ ਹੀ ਘਰ ਦੇ ਵਿੱਚ ਲੜਾਈ ਰਹਿੰਦੀ ਸੀ। ਆਪਸ ਦੇ ਵਿੱਚ ਵੀ ਇਹ ਲੜਦੇ ਸੀ ਕਿ ਅਸੀਂ ਵਿਆਹ ਕਿਉਂ ਨਹੀਂ ਕਰਵਾ ਪਾ ਰਹੇ। ਇੱਕ ਵਾਰ ਇੱਕ ਨਰਸ ਦੀ ਜਾਨ ਜਾਂਦੀ ਹੈ ਤਾਂ ਉੱਥੇ ਇਹ ਗ੍ਰੰਥੀ ਸਿੰਘ ਆਇਆ ਹੁੰਦਾ ਡਾਕਟਰਨੀ ਦੇ ਕੋਲ, ਆਪਣੇ ਪ੍ਰਵਚਨ ਸੁਣਾਉਂਦਾ, ਚੰਗੀਆਂ ਚੰਗੀਆਂ ਗੱਲਾਂ ਕਰਦਾ ਤੇ ਡਾਕਟਰਨੀ ਨੂੰ ਆਖਦਾ ਕਿ ਤੁਸੀਂ ਕੁਝ ਉਦਾਸ ਲੱਗਦੇ ਹੋ। ਇਹੋ ਜਿਹੀਆਂ ਗੱਲਾਂ ਦੇ ਨਾਲ ਉਹ ਉਸ ਨੂੰ ਭਰਮਾ ਲੈਂਦਾ ਅਤੇ ਕਹਿੰਦਾ ਕਿ ਤੁਸੀਂ ਗੁਰੂ ਘਰ ਜਾਇਆ ਕਰੋ। ਡਾਕਟਰਨੀ ਨੂੰ ਲੱਗਿਆ ਕਿ ਇਹ ਗ੍ਰੰਥੀ ਮੇਰੇ ਜਜ਼ਬਾਤਾਂ ਨੂੰ ਸਮਝ ਰਿਹਾ ਹੈ। ਉਹਨਾਂ ਦਾ ਝੁਕਾਅ ਇਸ ਦੇ ਵੱਲ ਵਧਣਾ ਸ਼ੁਰੂ ਹੁੰਦਾ।
ਇਸ ਤਰ੍ਹਾਂ ਦੇ ਨਾਲ ਉਹ ਇੱਕ ਦੂਸਰੇ ਦੇ ਨੇੜੇ ਆਏ, ਸੰਪਰਕ ਵੱਧਦਾ ਗਿਆ ਅਤੇ ਫਿਰ ਡਾਕਟਰਨੀ ਆਖਦੀ ਹੈ ਕਿ ਮੈਂ ਹੁਣ ਜੱਜ ਸਾਹਿਬ ਦੇ ਨਾਲ ਨਹੀਂ, ਇਸ ਗ੍ਰੰਥੀ ਦੇ ਨਾਲ ਹੀ ਵਿਆਹ ਕਰਵਾਉਣਾ ਹੈ। ਗ੍ਰੰਥੀ ਸਮਝ ਗਿਆ ਸੀ ਕਿ ਡਾਕਟਰਨੀ ਦਾ ਅਸਲੀ ਦੁੱਖ ਕੀ ਹੈ, ਉਸ ਜੱਜ ਸਾਹਿਬ ਦਾ ਦਿੱਤਾ ਹੋਇਆ ਧੋਖਾ। ਕਿਉਂਕਿ ਡਾਕਟਰਨੀ ਨੂੰ ਇਹ ਲੱਗਦਾ ਸੀ ਕਿ ਵਿਆਹ ਤੋਂ ਪਹਿਲਾਂ ਵੀ ਉਹ ਉਸ ਨੂੰ ਵਰਤਦਾ ਰਿਹਾ ਅਤੇ ਵਿਆਹ ਤੋਂ ਬਾਅਦ ਵੀ ਉਸਨੇ ਇਸ ਦਾ ਸ਼ੋਸ਼ਣ ਕੀਤਾ, ਇਸ ਨੂੰ ਵਰਤਿਆ ਗਿਆ। ਇਸ ਮਗਰੋਂ ਫਿਰ ਇਹ ਸਾਰੀ ਸਟੋਰੀ ਖੁੱਲ੍ਹਦੀ ਹੈ ਅਤੇ ਗ੍ਰੰਥੀ ਦੱਸਦਾ ਹੈ ਕਿ ਉਸਨੇ ਹੀ ਖੁਦ ਮਾਰਤਾ ਜਾ ਕੇ ਜੱਜ ਸਾਹਿਬ ਨੂੰ ਪੋਲੋ ਗਰਾਊਂਡ ਦੇ ਵਿੱਚ। ਜਿਸ ਦਿਨ ਉਹ ਗਿਆ ਸੀ ਤਾਂ ਚੰਗੀ ਕਿਸਮਤ ਦੇ ਨਾਲ ਉਹ ਇਕੱਲਾ ਸੀ ਅਤੇ ਉਸਨੇ ਸਮਾਂ ਦੇਖ ਕੇ ਉਸਨੂੰ ਖਤਮ ਕਰ ਦਿੱਤਾ ਪਾਰਕ ਦੇ ਵਿੱਚ ਹੀ। ਉਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਜੱਜ ਸਾਹਿਬ ਰੋਜ਼ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ। ਇੱਕ ਦਿਨ ਉਹ ਇਕੱਲੇ ਸੀ ਤਾਂ ਗ੍ਰੰਥੀ ਨੇ ਜਾ ਕੇ ਪੋਲੋ ਗਰਾਊਂਡ ਦੇ ਵਿੱਚ ਜੱਜ ਸਾਹਿਬ ਜਦੋਂ ਫੋਨ ਤੇ ਗੱਲ ਕਰ ਰਹੇ ਸਨ ਤਾਂ ਹਮਲਾ ਕਰ ਦਿੱਤਾ। ਅੱਧੇ ਕੁ ਘੰਟੇ ਬਾਅਦ ਪਤਾ ਲੱਗਦਾ ਹੈ ਕਿ ਉਹ ਮਰ ਚੁੱਕੇ ਨੇ। ਇਸ ਮਗਰੋਂ ਉਹ ਦੁੱਖ ਨਿਵਾਰਨ ਸਾਹਿਬ ਗਿਆ। ਉਹ ਦੱਸਦਾ ਹੈ ਕਿ ਮੈਂ ਕਿਸੇ ਹੋਰ ਤੋਂ ਪੈਸੇ ਮੰਗੇ ਸੀ ਅਤੇ ਫਿਰ ਬਾਈਕ ਤੇ ਘਰ ਗਿਆ, ਜਾ ਕੇ ਕੱਪੜੇ ਬਦਲੇ। ਇੱਕ ਇੱਕ ਕਰਕੇ ਇਹ ਸਾਰੀ ਕੜੀ ਜੁੜਦੀ ਗਈ। ਫੋਨ ਦੀ ਕਨਵਰਸੇਸ਼ਨ ਦੋਹਾਂ ਦੀ ਮਿਲਾਈ ਗਈ, ਜਿਸ ਦੇ ਵਿੱਚ ਡਾਕਟਰਨੀ ਅਤੇ ਗ੍ਰੰਥੀ ਆਪਸ ਦੇ ਵਿੱਚ ਲਿੰਕ ਅਪ ਸਨ। ਫਿਰ ਦੇਖਿਆ ਗਿਆ ਕਿ ਕਿਸ ਤਰ੍ਹਾਂ ਦੇ ਨਾਲ ਇਹ ਘਟਨਾ ਘਟੀ ਹੈ। ਹੁਣ ਜਿਹੜੇ ਪੈਸਿਆਂ ਦੀ ਗੱਲ ਗ੍ਰੰਥੀ ਕਰ ਰਿਹਾ ਸੀ, ਉਹਨਾਂ ਨੂੰ ਲੱਭਣਾ ਬਹੁਤ ਜ਼ਰੂਰੀ ਸੀ ਇਸ ਕੇਸ ਨੂੰ ਬਿਲਕੁਲ ਖਤਮ ਕਰਨ ਦੇ ਲਈ, ਸਾਹਮਣੇ ਰੱਖਣ ਦੇ ਲਈ। ਤਾਂ ਗ੍ਰੰਥੀ ਆਖਦਾ ਹੈ ਕਿ ਪੈਸੇ ਹਾਰਮੋਨੀਅਮ ਦੇ ਵਿੱਚ ਪਏ ਨੇ। ਉਹ ਹਾਰਮੋਨੀਅਮ ਜੋ ਕਿ ਉਹ ਆਪਣੇ ਨਾਲ ਗੁਰਦੁਆਰਿਆਂ ਦੇ ਵਿੱਚ ਲੈ ਕੇ ਜਾਂਦਾ ਹੁੰਦਾ ਸੀ ਅਤੇ ਪੈਸੇ ਉਸ ਦੇ ਵਿੱਚ ਹੀ ਉਸਨੇ ਰੱਖੇ ਹੋਏ ਸੀ। ਡਾਕਟਰਨੀ ਨੂੰ ਇਹੀ ਦੁੱਖ ਸੀ ਕਿ ਉਹ ਜੱਜ ਸਾਹਿਬ ਉਸਨੂੰ ਵਿਆਹ ਤੋਂ ਬਾਅਦ ਵੀ ਵਰਤਦਾ ਰਿਹਾ ਅਤੇ ਗ੍ਰੰਥੀ ਨੂੰ ਇਹ ਸੀ ਕਿ ਮੈਂ ਇਸ ਦੇ ਨਾਲ ਵਿਆਹ ਕਰਵਾ ਲਵਾਂ ਜਾਂ ਫਿਰ ਉਸ ਡਾਕਟਰਨੀ ਦਾ ਦੁੱਖ ਦੂਰ ਕਰ ਦੇਵਾਂ, ਕਿਉਂਕਿ ਇਹ ਇਹ ਸੋਚਦੀ ਹੈ ਕਿ ਉਸਨੇ ਮੈਨੂੰ ਵਰਤਿਆ।